ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਿਟੀ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਜਿਹੜਾ ਹੈ ਪੰਜਾਹ ਗ੍ਰਾਮ ਹੀਰੋਇਨ ਸਣੇ ਕਾਬੂ ਕੀਤਾ ਗਿਆ ਹੈ। ਇਹ ਦੋ ਵਿਅਕਤੀ ਜਿਹੜੇ ਸਮਾਣਾ ਦੇ ਨਾਲ ਲੱਗਦੇ ਫਤਿਹਪੁਰ ਕੋਲ ਜਿਹੜਾ ਕੱਚਾ ਰਾਹ ਸੂਏ ਵਾਲਾ ਜਾਂਦਾ ਹੈ, ਉੱਥੇ ਦੋ ਵਿਅਕਤੀ ਜਿਹੜੇ ਆ ਮੋਟਰਸਾਈਕਲ ਤੇ ਆ ਰਹੇ ਸਨ ਤੇ ਪੁਲਿਸ ਨੂੰ ਦੇਖ ਕੇ ਜਿਹੜਾ ਇਹਨਾਂ ਵੱਲੋਂ ਘਬਰਾਇਆ ਗਿਆ ਤੇ ਉੱਥੇ ਹੀ ਜਿਹੜੀ ਮੌਕੇ ਤੇ ਭੱਜਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਤੇ ਪੁਲਿਸ ਨੇ ਇਹਨਾਂ ਨੂੰ ਮੌਕੇ ਤੇ ਉੱਥੇ ਹੀ ਫੜ ਲਿਆ ਗਿਆ, ਜਿਨ੍ਹਾਂ ਕੋਲੋਂ ਪੰਜਾਹ ਗ੍ਰਾਮ ਜਿਹੜਾ ਹੀਰੋਇਨ ਬਰਾਮਦ ਹੋਈ ਹੈ। ਮਨਪ੍ਰੀਤ ਕੋਲੋਂ ਜਿਹੜੀ ਹੈ ਤੀਹ ਗ੍ਰਾਮ ਹੀਰੋਇਨ ਬਰਾਮਦ ਹੋਈ ਤੇ ਅਰਸ਼ਵੀਰ ਕੋਲ ਜਿਹੜੀ ਹੈ ਵੀਹ ਗ੍ਰਾਮ ਜਿਹੜੀ ਹੈ ਹੀਰੋਇਨ ਬਰਾਮਦ ਹੋਈ ਤੇ ਅੱਜ ਇਹਨਾਂ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾਣੀ ਹੈ। ਸਿੰਦਰ ਜੀ, ਜਿਹੜੇ ਦੋ ਬੰਦੇ ਫੜੇ ਨੇ, ਇਹ ਕਿੱਥੋਂ, ਇਹ ਕਿਵੇਂ ਫੜੇ ਸੀ ਔਰ ਕੀ ਗੱਲਬਾਤ ਸੀ?
ਹਾਂਜੀ, ਇਹ ਕੱਲ ਮਿਤੀ ਸਤਾਈ ਨੌ ਚੌਵੀ ਨੂੰ ਸਾਡਾ ਏਸੀ ਬੇਅੰਤ ਸਿੰਘ ਜੀ ਪੁਲਿਸ ਪਾਰਟੀ ਸਮੇਤ ਗਸ਼ਤ ਦੇ ਦੌਰਾਨ ਕੱਚਾ ਵਾ ਰਸਤੇ ਜਾ ਰਹੇ ਸੀ ਕਿ ਫਤਿਹਪੁਰ ਨੂੰ ਅ, ਜਿਹੜਾ ਸੂਏ ਤੇ, ਜਿੱਥੇ ਅੱਗੋਂ ਦੋ ਮੋਟਰਸਾਈਕਲ ਸਵਾਰ ਇੱਕਦਮ ਪੁਲਿਸ ਪਾਰਟੀ ਨੂੰ ਵੇਖ ਕੇ ਭਜਾਉਣ ਲੱਗੇ, ਜਿਨ੍ਹਾਂ ਨੂੰ ਏਸੀ ਬੇਅੰਤ ਸਿੰਘ ਨੇ ਕਾਬੂ ਕਰਕੇ ਸ਼ੱਕ ਦੀ ਬਿਨਾਂ ਨਾਮ ਪਤਾ ਪੁੱਛਿਆ, ਜਿਨ੍ਹਾਂ ਆਪਣਾ ਨਾਮ ਇੱਕ ਨੇ ਮਨਪ੍ਰੀਤ ਸਿੰਘ ਦੱਸਿਆ, ਦੂਜੇ ਨੇ ਆਪਣਾ ਹਰਸ਼ਵੀਰ ਸਿੰਘ ਕਾਕੜੇ ਦੱਸਿਆ ਸੀਗਾ।
ਹੂੰ
ਜਿਨ੍ਹਾਂ ਤੇ ਸ਼ੱਕ ਹੋਣ ਕਰਕੇ ਫਿਰ ਮਾਨਸਾ ਇੱਕ ਅੰਦਰ ਨੇ ਜਾ ਕੇ ਇਹਨਾਂ ਦੀ ਹਸਪਤਾਲ ਤੋਂ ਤਲਾਸ਼ੀ ਕੀਤੀ ਹੈ, ਜਿਨ੍ਹਾਂ ਪਾਸੋਂ ਅ, ਜੋ ਮਨਪ੍ਰੀਤ ਦੇ ਕਬਜ਼ੇ ਵਿੱਚੋਂ ਤੀਹ ਗ੍ਰਾਮ ਚਿੱਟਾ ਹੀਰੋਇਨ ਬਰਾਮਦ ਹੋਈ ਹੈ ਤੇ ਹਰਸ਼ਵੀਰ ਦੇ ਵੀਹ ਗ੍ਰਾਮ ਚਿੱਟਾ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਮੁਕੱਦਮਾ ਦਰਜ ਕਰਕੇ ਅ, ਹਸਪਤਾਲ ਤੋਂ ਗ੍ਰਿਫਤਾਰ ਕੀਤਾ ਗਿਆ ਹੈ।
ਹੂੰ ਹੂੰ ਤੇ ਕੋਰਟ 'ਚ ਪੇਸ਼ ਹੋ ਗਿਆ ਜੀ?
ਆਹ ਕੋਰਟ 'ਚ ਪੇਸ਼ ਕਰਕੇ ਅੱਜ ਰਿਮਾਂਡ ਲਵਾਂਗੇ ਇਹਨਾਂ ਦਾ।